ਨਾਲ ਵੀਡੀਓ ਦੇ ਅਟੈਚ ਕਰਨਾ ਵੀ ਵੀਡੀਓ ਗੌਰ ਨਾਲ ਦੇਖੋ, ਐਂਡ ਤੱਕ ਦੇਖਿਆ ਕਰੋ, ਫਿਰ ਪਤਾ ਲੱਗਦਾ ਵੀਡੀਓ ਦਾ ਕਿਵੇਂ ਕੀ ਗੱਲਬਾਤ ਹੈ। ਇੱਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਲੈ ਦੱਸ, ਕੋਈ ਹੈਗੀ ਸੰਗ ਸ਼ਰਮ? ਆ ਖੜਾ ਲਾਹਣਤੀ ਬੰਦਾ। ਉਹ ਲਾਹਣਤਗਾ, ਓ ਹੈਲੋ, ਉਹ ਲਾਹਣਤੀ ਬੰਦਿਆ, ਉਹ ਇੱਧਰ ਝਾਕ ਇੱਧਰ।
ਆਜੋ ਕਹਿੰਦੇ ਪਿਛਾ ਨੂੰ ਵੇਖ ਲਓ,
ਹੈ।
ਪਿਛਾ ਨੂੰ ਮਾੜਾ ਜਿਹਾ ਵੇਖ ਲਓ।
ਅੱਛਾ ਜੀ, ਨਾਲ ਆ।
ਇਹ ਕੀ ਹੈ?
ਹੈ।
ਇਹ ਕੀ ਹੈ?
ਯਾਰ।
ਇਹ ਕੀ ਚੱਕਰ ਹੁੰਦਾ? ਦਰ ਕਿਰਪਾਨ ਨਾਲ ਚੱਲ ਜਾਂਦੀ ਆ?
ਚੱਲ ਜਾਂਦੀ ਕਈ ਵਾਰੀ, ਇਹ ਬੁੱਢੇ ਦਾ ਨਾਲ ਚੱਲ ਜਾਂਦੀ ਆ।
ਹੈ?
ਨਾ ਬੁੱਢੇ ਦਲ ਵਾਲਿਆਂ ਨੂੰ ਕਾਹਤੋਂ ਬਦਨਾਮ ਕਰਦਾ? ਉਹ ਠੇਕਿਆਂ ਤੇ ਖੜੇ ਰਹਿੰਦੇ ਆ।
ਲਾਜ ਲਾਉਂਦੇ ਪਏ, ਕਿੱਥੋਂ ਦੇ
ਹੈ ਕਿੱਥੋਂ ਤੂੰ ਓਏ?
ਹੈ?
ਸੰਗਰੂਰ ਦੇ।
ਕੀ ਨਾਂ ਹੈ ਆਪਣਾ?
ਹੈ।
ਨਾਮ ਕੀ ਹੈ?
ਭੋਲਾ ਸਿੰਘ।
ਭੋਲਾ ਸਿੰਘ। ਖਾਸ ਸੰਗਰੂਰ ਤੇ ਕਿਹੜਾ ਪਿੰਡ ਕਿਹੜਾ?
ਸੰਗਰੂਰ, ਸੰਗਰੂਰ।
ਕਿੱਧਰ ਕਿੱਧਰ?
ਇਧਰ ਕੁੜੀ ਡਿੱਗੀ ਆ ਨਹਿਰ 'ਚ।
ਅੱਛਾ, ਡਿੱਗਣ ਵਾਲਾ ਤੇ ਕੰਮ ਹੋਰ ਵੀ, ਨਾਲ ਨਾਲ ਦਾਰੂ ਪੀਣੀ, ਤੋਂ ਕਿਰਪਾਨਾਂ ਪਾਣੀਆਂ, ਕਿਉਂ ਲਾਜ ਲਾਉਂਦੇ ਹੋ? ਮੁੜੇ ਸੰਗ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੈਂ?
ਠੀਕ ਹੈ ਜੀ।
ਰੋਂਦੇ ਕੰਮਾਂ ਨੂੰ।
ਧੌਲੀ ਦਾੜੀ ਯਾਰ ਤੇਰੀ, ਤੇਰੇ ਤਾਂ ਛਿੱਤਰ ਮਾਰਦੇ ਹੀ ਭੈੜੇ ਲੱਗਾਂਗੇ।
ਤੇਰੀ ਛਿੱਤਰ ਪਰੇਡ ਹੁੰਦੀ ਇੱਥੇ ਰਹਿ ਰੱਬ ਦਾ ਨਾਂ।
ਤੂੰ ਆਪ ਹੀ ਸ਼ਰਮ ਨੂੰ ਹੱਥ ਮਾਰ ਲਾ, ਗਾਤਰਾ ਉੱਤੋਂ ਦੀ ਪਾਇਆ। ਜੇ ਪੀਣੀ ਡੱਫਣੀ ਮਰਨਾ ਹੀ ਆ ਤਾਂ ਤੂੰ ਆ ਗਾਤਰਾ ਤਾਂ ਲਾ ਦੇ।
ਮਾੜੀ ਮੋਟੀ ਹੈ ਤੈਨੂੰ ਸੰਗ ਸ਼ਰਮ? ਹੈਂ?
ਇਹਨਾਂ ਕਕਾਰਾਂ ਨੂੰ ਕਾਹਤੋਂ ਲਾਜ ਲਾਉਣਾ ਤੂੰ?
ਬਾਬਾ ਜੀ।
ਰੋਂਦੇ ਕੰਮਾਂ ਨੂੰ ਤੁਸੀਂ ਤੇ ਯਾਰ ਦੇ ਮਲੰਗ ਇਕੱਠੇ ਹੋਏ ਨੇ। ਜਾਂ ਗਾਤਰਾ ਲਾ ਦੇ, ਪੀ ਮਾਰ ਲੈ, ਗਾਤਰਾ ਤੇ ਲਾ ਛੱਡ। ਛੋਕਰੀ ਹਵਾ ਕੁੱਤਾ ਸਾਲਾ ਮੇਰਾ।
ਲੈ ਦੱਸ, ਕੋਈ ਹੈਗੀ ਸੰਗ ਸ਼ਰਮ? ਆ ਖੜਾ ਲਾਹਣਤੀ ਬੰਦਾ। ਉਹ ਲਾਹਣਤਗਾ, ਓ ਹੈਲੋ, ਉਹ ਲਾਹਣਤੀ ਬੰਦਿਆ, ਉਹ ਇੱਧਰ ਝਾਕ ਇੱਧਰ।
ਆਜੋ ਕਹਿੰਦੇ ਪਿਛਾ ਨੂੰ ਵੇਖ ਲਓ,
ਹੈ।
ਪਿਛਾ ਨੂੰ ਮਾੜਾ ਜਿਹਾ ਵੇਖ ਲਓ।
ਅੱਛਾ ਜੀ, ਨਾਲ ਆ।
ਇਹ ਕੀ ਹੈ?
ਹੈ।
ਇਹ ਕੀ ਹੈ?
ਯਾਰ।
ਇਹ ਕੀ ਚੱਕਰ ਹੁੰਦਾ? ਦਰ ਕਿਰਪਾਨ ਨਾਲ ਚੱਲ ਜਾਂਦੀ ਆ?
ਚੱਲ ਜਾਂਦੀ ਕਈ ਵਾਰੀ, ਇਹ ਬੁੱਢੇ ਦਾ ਨਾਲ ਚੱਲ ਜਾਂਦੀ ਆ।
ਹੈ?
ਨਾ ਬੁੱਢੇ ਦਲ ਵਾਲਿਆਂ ਨੂੰ ਕਾਹਤੋਂ ਬਦਨਾਮ ਕਰਦਾ? ਉਹ ਠੇਕਿਆਂ ਤੇ ਖੜੇ ਰਹਿੰਦੇ ਆ।
ਲਾਜ ਲਾਉਂਦੇ ਪਏ, ਕਿੱਥੋਂ ਦੇ
ਹੈ ਕਿੱਥੋਂ ਤੂੰ ਓਏ?
ਹੈ?
ਸੰਗਰੂਰ ਦੇ।
ਕੀ ਨਾਂ ਹੈ ਆਪਣਾ?
ਹੈ।
ਨਾਮ ਕੀ ਹੈ?
ਭੋਲਾ ਸਿੰਘ।
ਭੋਲਾ ਸਿੰਘ। ਖਾਸ ਸੰਗਰੂਰ ਤੇ ਕਿਹੜਾ ਪਿੰਡ ਕਿਹੜਾ?
ਸੰਗਰੂਰ, ਸੰਗਰੂਰ।
ਕਿੱਧਰ ਕਿੱਧਰ?
ਇਧਰ ਕੁੜੀ ਡਿੱਗੀ ਆ ਨਹਿਰ 'ਚ।
ਅੱਛਾ, ਡਿੱਗਣ ਵਾਲਾ ਤੇ ਕੰਮ ਹੋਰ ਵੀ, ਨਾਲ ਨਾਲ ਦਾਰੂ ਪੀਣੀ, ਤੋਂ ਕਿਰਪਾਨਾਂ ਪਾਣੀਆਂ, ਕਿਉਂ ਲਾਜ ਲਾਉਂਦੇ ਹੋ? ਮੁੜੇ ਸੰਗ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੈਂ?
ਠੀਕ ਹੈ ਜੀ।
ਰੋਂਦੇ ਕੰਮਾਂ ਨੂੰ।
ਧੌਲੀ ਦਾੜੀ ਯਾਰ ਤੇਰੀ, ਤੇਰੇ ਤਾਂ ਛਿੱਤਰ ਮਾਰਦੇ ਹੀ ਭੈੜੇ ਲੱਗਾਂਗੇ।
ਤੇਰੀ ਛਿੱਤਰ ਪਰੇਡ ਹੁੰਦੀ ਇੱਥੇ ਰਹਿ ਰੱਬ ਦਾ ਨਾਂ।
ਤੂੰ ਆਪ ਹੀ ਸ਼ਰਮ ਨੂੰ ਹੱਥ ਮਾਰ ਲਾ, ਗਾਤਰਾ ਉੱਤੋਂ ਦੀ ਪਾਇਆ। ਜੇ ਪੀਣੀ ਡੱਫਣੀ ਮਰਨਾ ਹੀ ਆ ਤਾਂ ਤੂੰ ਆ ਗਾਤਰਾ ਤਾਂ ਲਾ ਦੇ।
ਮਾੜੀ ਮੋਟੀ ਹੈ ਤੈਨੂੰ ਸੰਗ ਸ਼ਰਮ? ਹੈਂ?
ਇਹਨਾਂ ਕਕਾਰਾਂ ਨੂੰ ਕਾਹਤੋਂ ਲਾਜ ਲਾਉਣਾ ਤੂੰ?
ਬਾਬਾ ਜੀ।
ਰੋਂਦੇ ਕੰਮਾਂ ਨੂੰ ਤੁਸੀਂ ਤੇ ਯਾਰ ਦੇ ਮਲੰਗ ਇਕੱਠੇ ਹੋਏ ਨੇ। ਜਾਂ ਗਾਤਰਾ ਲਾ ਦੇ, ਪੀ ਮਾਰ ਲੈ, ਗਾਤਰਾ ਤੇ ਲਾ ਛੱਡ। ਛੋਕਰੀ ਹਵਾ ਕੁੱਤਾ ਸਾਲਾ ਮੇਰਾ।
ਲੈ ਦੱਸ, ਕੋਈ ਹੈਗੀ ਸੰਗ ਸ਼ਰਮ? ਆ ਖੜਾ ਲਾਹਣਤੀ ਬੰਦਾ। ਉਹ ਲਾਹਣਤਗਾ, ਓ ਹੈਲੋ, ਉਹ ਲਾਹਣਤੀ ਬੰਦਿਆ, ਓ ਇੱਧਰ ਝਾਕ ਇੱਧਰ।
ਆਜੋ ਕਹਿੰਦੇ ਪਿਛਾ ਨੂੰ ਵੇਖ ਲਓ,
ਹੈ।
ਪਿਛਾ ਨੂੰ ਮਾੜਾ ਜਿਹਾ ਵੇਖ ਲਓ।
ਅੱਛਾ ਜੀ, ਨਾਲ ਆ।
ਇਹ ਕੀ ਹੈ?
ਹੈ।
ਇਹ ਕੀ ਹੈ?
ਯਾਰ।
ਇਹ ਕੀ ਚੱਕਰ ਹੁੰਦਾ? ਦਾਰੂ ਕਿਰਪ- ਕਿਰਪਾਨ ਨਾਲ ਚੱਲ ਜਾਂਦੀ ਆ?
ਚੱਲ ਜਾਂਦੀ ਕਈ ਵਾਰੀ, ਇਹ ਬੁੱਢੇ ਦਾ ਨਾਲ ਚੱਲ ਜਾਂਦੀ ਆ।
ਹੈ?
ਨਾ ਬੁੱਢੇ ਦਲ ਵਾਲਿਆਂ ਨੂੰ ਕਾਹਤੋਂ ਬਦਨਾਮ ਕਰਦਾ? ਉਹ ਠੇਕਿਆਂ ਤੇ ਖੜੇ ਰਹਿੰਦੇ ਆ।
ਲਾਜ ਲਾਉਂਦੇ ਪਏ ਕਿੱਥੋਂ ਦੇ
ਹੈ ਕਿੱਥੋਂ ਤੂੰ ਓਏ?
ਹੈ?
ਸੰਗਰੂਰ ਦੇ।
ਕੀ ਨਾਂ ਹੈ ਆਪਣਾ?
ਹੈ।
ਨਾਮ ਕੀ ਹੈ?
ਭੋਲਾ ਸਿੰਘ।
ਭੋਲਾ ਸਿੰਘ, ਖਾਸ ਸੰਗਰੂਰ ਤੇ ਕਿਹੜਾ ਪਿੰਡ ਕਿਹੜਾ?
ਸੰਗਰੂਰ, ਸੰਗਰੂਰ।
ਕਿੱਧਰ ਕਿੱਧਰ?
ਇਧਰ ਕੁੜੀ ਡਿੱਗੀ ਆ ਨਹਿਰ ਚ।
ਅੱਛਾ, ਡਿੱਗਣ ਵਾਲਾ ਤੇ ਕੰਮ ਹੋਰ ਵੀ ਨਾਲ ਨਾਲ ਦਾਰੂ ਪੀਣੀ, ਕਿਤੋਂ ਕਿਰਪਾਨਾਂ ਪਾਣੀਆਂ, ਕਿਉਂ ਲਾਜ ਲਾਉਂਦੇ ਹੋ? ਮੁੜੇ ਸੰਗ ਸ਼ਰਮ ਨੂੰ ਹੱਥ ਮਾਰੋ ਤੁਸੀਂ।